ਪੰਜਾਬ ਖੇਤੀਬਾੜੀ ਦੇ ਵਿੱਚ ਮੱਲਾਂ ਮਾਰਨ ਵਾਲਾ ਪਹਿਲਵਾਨ ਹੈ ਔਰ ਜੇਕਰ ਇਹਨੂੰ ਤੁਸੀਂ ਇਹਦੀ ਜ਼ਮੀਨ ਤੋਂ ਹੀ ਵਿਰਵੇ ਕਰਦੇ ਜਾਓਗੇ ਤਾਂ ਫਿਰ ਬੜੇ ਵੱਡੇ ਅਸੀਂ ਸੰਕਟ ਵੱਲ ਵਧ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨਿਕਲਦੀਆਂ ਪਈਆਂ ਨੇ, ਇਹ ਸਾਨੂੰ ਇਹ ਭਰਮ ਪਾਇਆ ਜਾ ਰਿਹਾ ਹੈ ਕਿ ਜੀ ਬੜਾ ਵਿਕਾਸ ਹੋ ਰਿਹਾ ਹੈ, ਤੁਹਾਨੂੰ ਜ਼ਮੀਨਾਂ ਦੇ ਵਾਧੂ ਮੁੱਲ ਮਿਲਦੇ ਪਏ ਨੇ। ਮੋਹਾਲੀ ਦੇ ਵਿੱਚ ਸਰਵੇ ਹੋ ਕੇ ਹਟਿਆ ਕਿ ਜਿਨ੍ਹਾਂ ਲੋਕਾਂ ਨੂੰ ਕਰੋੜਾਂ ਰੁਪਈਆ ਮਿਲਿਆ, ਉਹਨਾਂ ਦੇ ਬਹੁਤੇ ਮੁੰਡੇ ਜਿਹੜੇ ਆ ਉਹ ਨਸ਼ਿਆਂ 'ਚ ਪੈ ਕੇ ਬਰਬਾਦ ਹੋ ਚੁੱਕੇ ਹੋਏ।
ਹੂੰ
ਇਹ ਸੜਕਾਂ ਐਕਚੁਅਲੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਟਰਾਲਿਆਂ ਦੇ ਚੱਲਣ ਵਾਸਤੇ ਬਣਦੀਆਂ ਪਈਆਂ ਨੇ।
ਹੂੰ
ਸਰਕਾਰ ਜਿੱਥੇ ਮਰਜ਼ੀ ਜਿਹੜੀ ਹੈ ਉਹ ਕਲੋਨੀ ਬਣਾ ਲੈਂਦੀ ਹੈ, ਸੜਕਾਂ ਬਣਾ ਲੈਂਦੀ ਹੈ, ਉਹਨਾਂ ਤੇ ਵਿਚਾਰਿਆਂ ਦੇ ਕੀ ਅਸਰ ਹੁੰਦਾ ਕੋਈ ਨਹੀਂ ਸੁਣਦਾ। ਜਦੋਂ ਐਜੀਟੇਸ਼ਨ ਹੁੰਦੀ, ਗੱਲ ਚੱਲਦੀ ਆ, ਫੇਰ ਗੱਲ ਜਿਹੜੀ ਆ ਉਹ ਵਿੱਚੇ ਰਹਿ ਜਾਂਦੀ ਆ।
ਜੀ
ਪੰਜਾਬੀਆਂ ਨੇ ਜਿੱਥੇ ਜਾਣਾ ਖੇਤੀ ਦਾ ਪ੍ਰਬੰਧ ਕਰ ਲੈਣਾ, ਵਿਕਾਸ ਹੋਣਾ ਹੈ।
ਬਿਲਕੁਲ।
ਤੇ ਜਿੰਨਾ ਚਿਰ ਪਿੰਡਾਂ ਦਾ ਵਿਕਾਸ ਨਹੀਂ ਨਾ ਹੁੰਦਾ, ਓਨਾ ਚਿਰ ਤੁਸੀਂ ਵਿਕਾਸ ਨੂੰ ਵਿਕਾਸ ਨਹੀਂ ਕਹਿ ਸਕਦੇ।
ਹੂੰ ਜੀ।
ਸੋ ਲੋਕਾਂ ਨੂੰ ਪਿੰਡਾਂ ਵਿੱਚ ਸਹੂਲਤਾਂ ਉਹ ਦਿਓ ਜਿਹੜੀਆਂ ਸ਼ਹਿਰਾਂ ਵਿੱਚ ਮਿਲਦੀਆਂ ਪਈਆਂ ਨੇ।
ਹੂੰ
ਪਿੰਡਾਂ ਵਿੱਚ ਸੀਵਰੇਜ ਹੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵਿਕਾਸ ਕਾਰਜ ਚੱਲ ਰਹੇ ਨੇ, ਖਾਸ ਤੌਰ ਦੇ ਉੱਤੇ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਨੇ। ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਈ ਥਾਵਾਂ ਦੇ ਉੱਤੇ ਬ੍ਰਿਜ ਬਣ ਰਹੇ ਨੇ, ਕਈ ਥਾਵਾਂ ਦੇ ਉੱਤੇ ਜਿਹੜੇ ਹਾਈਵੇ ਨੇ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀਆਂ ਕਈ ਥਾਵਾਂ ਦੇ ਉੱਤੇ ਵਿਰੋਧ ਵੀ ਕਰ ਰਹੀਆਂ ਨੇ ਕਿ ਸਾਡੀਆਂ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਹੈ। ਕਈ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ ਸਾਨੂੰ ਮੁਆਵਜ਼ਾ ਜਿਹੜਾ ਉਹ ਬਣਦਾ ਨਹੀਂ ਦਿੱਤਾ ਜਾ ਰਿਹਾ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਤੇ ਇੱਕ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ, ਹਾਈਵੇ ਨਿਕਲ ਜਾਂਦਾ ਹੈ, ਜ਼ਮੀਨ ਦਾ ਇੱਕ ਹਿੱਸਾ ਸੱਜੇ ਪਾਸੇ ਰਹਿ ਗਿਆ, ਇੱਕ ਹਿੱਸਾ ਖੱਬੇ ਪਾਸੇ ਰਹਿ ਗਿਆ, ਤਾਂ ਉਹ ਜ਼ਮੀਨ ਕਿਸਾਨ ਦੀ ਵੰਡੀ ਗਈ, ਮੋਟਰ ਪਾਣੀ ਤੱਕ ਵੰਡਿਆ ਗਿਆ, ਤਾਂ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਪੈਦਾ ਹੋ ਰਹੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਸ਼ਹਿਰੀਕਰਨ ਹੋ ਰਿਹਾ ਹੈ ਉਹ ਵੀ ਬੜਾ ਖਤਰਨਾਕ ਸਿੱਧ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜ਼ਮੀਨ ਆ ਖੇਤੀ ਵਾਲੀ ਉਹ ਘਟ ਰਹੀ ਹੈ। ਇੱਕ ਰਿਪੋਰਟ ਦੇ ਉੱਤੇ ਚਰਚਾ ਕਰਨ ਵਾਸਤੇ ਅਸੀਂ ਤੁਹਾਡੇ ਨਾਲ ਜੁੜੇ ਹਾਂ। ਰਿਪੋਰਟ ਦੇ ਮੁਤਾਬਕ ਜਿਹੜੇ ਖੇਤ ਅੰਨ ਪੈਦਾ ਕਰਦੇ ਨੇ ਉਹ ਘਟ ਰਹੇ ਨੇ, ਜ਼ਮੀਨ ਦਾ ਖੇਤੀ ਹੇਠਲਾ ਜਿਹੜਾ ਰਕਬਾ ਹੈ ਉਹ ਘਟ ਰਿਹਾ ਹੈ ਤੇ ਸ਼ਹਿਰੀਕਰਨ ਵਧ ਰਿਹਾ ਹੈ। ਤੁਸੀਂ ਮੇਨ ਸ਼ਹਿਰਾਂ ਦੇ ਨਾਲ ਚਲੇ ਜਾਓ, ਇੱਥੋਂ ਤੁਸੀਂ ਪਟਿਆਲੇ ਤੋਂ ਰਾਜਪੁਰੇ ਨੂੰ ਚਲੇ ਜਾਓ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਰਾਜਪੁਰਾ ਕਦੋਂ ਆ ਗਿਆ। ਰਾਜਪੁਰੇ ਤੋਂ ਤੁਸੀਂ ਬਨੂੜ ਚਲ ਜਾਓ, ਬਨੂੜ ਤੋਂ ਬਾਅਦ ਜ਼ੀਰਕਪੁਰ, ਪਤਾ ਹੀ ਨਹੀਂ ਲੱਗਦਾ ਕਿ ਰਾਹ ਦੇ ਵਿੱਚ ਕਿਤੇ ਕੋਈ ਖੇਤ ਵੀ ਸੀਗੇ। ਹਾਲਾਂਕਿ ਖੇਤ ਜ਼ਰੂਰ ਨੇ, ਪਰ ਹਾਈਵੇ ਦੇ ਉੱਤੇ ਬਹੁਤ ਵੱਡੇ ਵੱਡੇ ਸ਼ੋਰੂਮ ਖੁੱਲ ਗਏ ਨੇ, ਮਾਰਕੀਟਾਂ ਬਣ ਗਈਆਂ ਨੇ, ਵੱਡੇ ਵੱਡੇ ਜਿਹੜੇ ਇੱਕ ਹੱਬ ਖਾਣ ਪੀਣ ਵਾਲੀਆਂ ਬਣ ਚੁੱਕੀਆਂ ਨੇ, ਤਾਂ ਉਹ ਜਿਹੜਾ ਰਕਬਾ ਹੈ ਖੇਤੀ ਵਾਲਾ ਉਹ ਘਟਣਾ ਸ਼ੁਰੂ ਹੋ ਗਿਆ। ਇਹਦੇ ਉੱਤੇ ਆਪਾਂ ਚਰਚਾ ਕਰਨੀ ਹੈ। ਵੜੈਚ ਸਾਹਿਬ ਮੇਰੇ ਨਾਲ ਨੇ, ਵੜੈਚ ਅਮਰਜੀਤ ਸਿੰਘ ਵੜੈਚ ਹੋਰੀ। ਵੜੈਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਵੜੈਚ ਸਾਹਿਬ, ਸੜਕਾਂ ਦਾ ਜਾਲ ਵਿਛ ਰਿਹਾ ਹੈ, ਜ਼ਰੂਰਤ ਵੀ ਹੈ ਕਹਿੰਦੇ ਸਮੇਂ ਦੇ ਮੁਤਾਬਕ ਕਿ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਦੂਜੇ ਪਾਸੇ ਜਿਹੜੀਆਂ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ, ਵੱਡੇ ਵੱਡੇ ਸ਼ਾਪਿੰਗ ਮਾਲਸ ਬਣਾਏ ਜਾ ਰਹੇ ਨੇ, ਹਾਈਵੇ ਦੇ ਨਾਲ ਲੱਗਵੀਆਂ ਜਿੰਨੀਆਂ ਵੀ ਜ਼ਮੀਨਾਂ ਨੇ ਉਹਨਾਂ ਦੇ ਰੇਟ ਰਾਤੋਂ ਰਾਤ ਦੁੱਗਣੇ ਤਿੱਗਣੇ ਹੋ ਜਾਂਦੇ ਨੇ। ਤਾਂ ਇਹ ਸਾਰਾ ਕੁਝ ਚੱਲ ਰਿਹਾ ਹੈ, ਪਰ ਖੇਤੀ ਦੇ ਉੱਤੇ ਸੰਕਟ ਆ ਸਕਦਾ ਹੈ, ਕਿਉਂਕਿ ਖੇਤੀ ਯੋਗ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵੱਧ ਭਾਅ ਮਿਲ ਗਏ, ਸ਼ਹਿਰੀਕਰਨ ਹੋ ਗਿਆ, ਤਾਂ ਹੁਣ ਖੇਤੀ ਕਿੱਥੇ ਹੋਵੇਗੀ? ਜੀ
ਪਰਮਿੰਦਰ ਜੀ, ਇਹ ਮੁੱਦਾ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਕਿਉਂਕਿ ਪੰਜਾਬ ਦੀ ਜਿਹੜੀ ਸਭ ਤੋਂ ਸਟਰੈਂਥ ਹੈ, ਸਾਡੀ ਜਿਹੜੀ ਪੰਜਾਬ ਦੀ ਸ਼ਕਤੀ ਹੈ, ਉਹ ਹੈਗੀ ਖੇਤੀ।
ਹੂੰ ਹੂੰ ਜੀ।
ਸਭ ਤੋਂ ਦੁਨੀਆ ਦੀ ਸਭ ਤੋਂ ਵਧੀਆ ਜ਼ਰਖੇਜ਼ ਜ਼ਮੀਨ ਸਾਡੇ ਪੰਜਾਬ ਦੇ ਵਿੱਚ ਹੈ। ਪੰਜਾਬ ਦੀ ਜਦੋਂ ਗੱਲ ਮੈਂ ਕਰਦਾ ਤਾਂ ਇਹਦੇ ਵਿੱਚ ਹਰਿਆਣਾ ਵੀ ਸ਼ਾਮਲ ਹੈ।
ਹੂੰ
ਹਰਿਆਣੇ ਵਾਲੇ ਇਹ ਨਾ ਸਮਝਣ ਕਿ ਮੈਂ ਉਹਨਾਂ ਨੂੰ ਨਹੀਂ ਗਿਣਦਾ, ਮੈਂ ਇਸ ਉਹ ਸਾਂਝੇ ਪੰਜਾਬ ਦੀ ਗੱਲ ਕਰਦਾ।
ਹੂੰ ਜੀ।
ਔਰ ਜੇਕਰ ਤੁਸੀਂ ਕਿਸੇ ਦੀ ਸ਼ਕਤੀ ਹੀ ਖਤਮ ਕਰ ਦਿਓਗੇ ਤਾਂ ਫਿਰ ਉਹਦੀ ਹਾਲਤ, ਇੱਕ ਪਹਿਲਵਾਨ ਹੈ, ਉਹਨੂੰ ਤੁਸੀਂ ਘਿਓ ਖਵਾਉਣਾ ਬੰਦ ਕਰ ਦਿਓ, ਉਹਨੂੰ ਤੁਸੀਂ ਬਦਾਮ ਖਵਾਉਣੇ ਬੰਦ ਕਰ ਦਿਓ, ਉਹਨੂੰ ਤੁਸੀਂ ਬਿਠਾ ਦਿਓ, ਤੇ ਉਹ ਕਿਵੇਂ ਫਿਰ ਪਹਿਲਵਾਨੀ 'ਚ ਅਖਾੜੇ ਦੇ ਵਿੱਚ ਕਿਵੇਂ ਮੱਲਾਂ ਮਾਰੂਗਾ?
ਹੂੰ ਹੂੰ ਹੂੰ
ਪੰਜਾਬ ਖੇਤੀਬਾੜੀ ਦੇ ਵਿੱਚ ਮੱਲਾਂ ਮਾਰਨ ਵਾਲਾ ਪਹਿਲਵਾਨ ਹੈ, ਔਰ ਜੇਕਰ ਇਹਨੂੰ ਤੁਸੀਂ ਇਹਦੀ ਜ਼ਮੀਨ ਤੋਂ ਹੀ ਵਿਰਵੇ ਕਰਦੇ ਜਾਓਗੇ ਤਾਂ ਫਿਰ ਬੜੇ ਵੱਡੇ ਅਸੀਂ ਸੰਕਟ ਵੱਲ ਵੱਧ ਰਹੇ ਹਾਂ। ਪਰ ਦੂਸਰੀ ਗੱਲ ਇੱਕ ਨਾਲ ਹੋਰ ਹੈ ਕਿ ਧਰਮਿੰਦਰ ਜੀ, ਵਿਕਾਸ ਨੂੰ ਅਸੀਂ ਜਿਹੜਾ ਉਹ ਕਿਸੇ ਵੀ ਢੰਗ ਨਾਲ ਇੱਧਰ ਉੱਧਰ ਧੱਕ ਨਹੀਂ ਸਕਦੇ, ਵਿਕਾਸ ਤਾਂ ਹੋਣਾ ਹੀ ਹੋਣਾ।
ਜੀ। ਹੂੰ ਹੂੰ
ਹੁਣ ਗੱਲ ਇਹ ਹੈ ਕਿ ਜੇ ਖੇਤੀ ਥੱਲੇ ਜ਼ਮੀਨ ਆ ਗਈ ਤਾਂ ਫਿਰ ਖੇਤੀ ਕਿੱਥੇ ਹੋਊਗੀ?
ਹੂੰ
ਆਪਾਂ ਨੂੰ ਇਸ ਗੱਲ ਦਾ ਮੈਨੂੰ ਲੱਗਦਾ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਜੀ।
ਦੁਨੀਆ ਦੇ ਵਿੱਚ ਬੜੀਆਂ ਟੈਕਨੀਕਸ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਹੂੰ
ਚਾਈਨਾ ਨੇ ਤਾਂ ਚੰਦਰਮਾ ਦੇ ਉੱਤੇ ਖੇਤੀ ਕਰਨ ਦੀ ਗੱਲ ਕਰਤੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ।
ਹੂੰ
ਫਿਰ ਐਰੋਪੋਨਿਕ ਆ ਗਈ ਹੈ, ਹਾਈਡਰੋਪੋਨਿਕ ਆ ਗਈ ਹੈ, ਟੈਰਸ ਖੇਤੀ ਆ ਰਹੀ ਆ। ਛੋਟੇ ਜਿਹੇ ਕਮਰੇ ਦੇ ਵਿੱਚ ਤੁਸੀਂ ਬੜਾ ਕੁਝ ਪੈਦਾ ਕਰਦੇ ਹੋ। ਔਰ ਹੁਣ ਤਾਂ ਸਮਾਂ ਆ ਰਿਹਾ ਕਿ ਤੁਸੀਂ ਗੋਲੀਆਂ ਖਾ ਕੇ ਵੀ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਜਿਉਣਾ ਸ਼ੁਰੂ ਕਰ ਦੋਗੇ, ਤੁਹਾਨੂੰ ਚੀਜ਼ਾਂ ਦੀ ਲੋੜ ਹੀ ਨਹੀਂ ਪਏਗੀ। ਹਾਲਾਂਕਿ ਸਥਿਤੀ ਬੜੀ ਮਾੜੀ ਹੋਊਗੀ ਉਹ, ਲੇਕਿਨ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨਿਕਲਦੀਆਂ ਪਈਆਂ ਨੇ, ਇਹ ਸਾਨੂੰ ਇਹ ਭਰਮ ਪਾਇਆ ਜਾ ਰਿਹਾ ਹੈ ਕਿ ਜੀ ਬੜਾ ਵਿਕਾਸ ਹੋ ਰਿਹਾ ਹੈ, ਤੁਹਾਨੂੰ ਜ਼ਮੀਨਾਂ ਦੇ ਵਾਧੂ ਮੁੱਲ ਰਹੇ ਮਿਲਦੇ ਪਏ ਨੇ, ਤੁਸੀਂ ਕਾਰੋਬਾਰ ਕਰੋ, ਨਵੀਂ ਜ਼ਮੀਨ ਖਰੀਦ ਲਓ।
ਜੀ। ਹੂੰ
ਭਾਈ ਪੰਜਾਬ 'ਚ ਜ਼ਮੀਨ ਤੇ ਓਨੀ ਹੀ ਰਹਿਣੀ ਹੈ, ਅਸੀਂ ਲਵਾਂਗੇ ਕਿੱਥੇ ਜਾ ਕੇ?
ਜੀ। ਹੂੰ
ਇੱਥੇ ਵਿਕਦੀ ਹੈ, ਅੱਗੇ ਰੇਟ ਮਹਿੰਗੇ ਹੋ ਜਾਂਦੇ ਨੇ। ਰੇਟ ਮਹਿੰਗੇ ਹੁੰਦੇ ਹੁੰਦੇ ਸੋਚਦੇ ਸੋਚਦੇ ਬੰਦੇ ਦੇ ਘਰੇ ਪੈਸੇ ਜਿਹੜੇ ਉਹ ਖੁਰਨੇ ਸ਼ੁਰੂ ਹੋ ਜਾਂਦੇ ਆ।
ਹੂੰ
ਮੁੰਡੇ ਖੁੰਡੇ ਅੱਜ ਕੱਲ੍ਹ ਜਿਹੜੇ ਆ, ਉਹ ਫਲਾਣਾ ਕਹਿੰਦਾ ਜੀ ਫਲਾਣੀ ਵੱਡੀ ਗੱਡੀ ਲੈਣੀ ਹੈ, ਮੈਂ ਫਲਾਣਾ ਮੋਬਾਈਲ ਲੈਣਾ, ਚੁਬਾਰਾ ਪਾ ਲਓ, ਕੋਠੀ ਨਵੀਂ ਪਾ ਲਓ, ਮੁੰਡੇ ਦਾ ਵਿਆਹ ਹੈ, ਕੁੜੀ ਦਾ ਵਿਆਹ, ਵੱਡੀ ਕਾਰ ਦੇ ਦਿਓ।
ਹੂੰ
ਸਾਨੂੰ ਇਹੋ ਜਿਹੇ ਛੋਟੇ ਛੋਟੇ ਜਿਹੜੇ ਆ ਉਹ ਸਿਉਂਕਾਂ ਲੱਗ ਕੇ ਤੇ ਪੈਸੇ ਭੁਰ ਜਾਂਦੇ ਆ। ਆ ਮੋਹਾਲੀ ਦੇ ਵਿੱਚ ਸਰਵੇ ਹੋ ਕੇ ਹਟਿਆ ਕਿ ਜਿਨ੍ਹਾਂ ਲੋਕਾਂ ਨੂੰ ਕਰੋੜਾਂ ਰੁਪਈਆ ਮਿਲਿਆ, ਉਹਨਾਂ ਦੇ ਬਹੁਤੇ ਮੁੰਡੇ ਜਿਹੜੇ ਆ ਉਹ ਨਸ਼ਿਆਂ 'ਚ ਪੈ ਕੇ ਬਰਬਾਦ ਹੋ ਚੁੱਕੇ ਹੋਏ।
ਹੂੰ ਜੀ।
ਹੁਣ ਗੱਲ ਇਹ ਹੈ ਕਿ ਜਿਹੜੇ ਭਾਰਤਮਾਲਾ ਪ੍ਰੋਜੈਕਟ ਨਿਕਲਦੇ ਪਏ ਆ, ਐਕਸਪ੍ਰੈਸ ਵੇ ਨਿਕਲਦੇ ਪਏ ਆ, ਇਹਦੇ ਉੱਤੇ ਧਰਮਿੰਦਰ ਜੀ ਨਾ ਤਾਂ ਤੁਹਾਡਾ ਮੋਟਰਸਾਈਕਲ ਚੱਲਣਾ, ਨਾ ਮੇਰਾ ਚੱਲਣਾ, ਨਾ ਇੱਥੇ ਤੁਹਾਡੇ ਟਰੈਕਟਰ ਚੱਲਣੇ ਆ, ਇਹਨਾਂ ਉੱਤੇ ਤੇ ਬੈਨ ਹੋ ਜਾਣਾ ਸਭ ਕੁਝ ਇਹ।
ਹੂੰ ਹੂੰ ਹੂੰ
ਫਿਰ ਇਹ ਕਿਹਦੇ ਲਈ ਹੈ? ਇਹ ਐਕਚੁਅਲੀ ਦੁਨੀਆ ਦੇ ਵਿੱਚ ਇੰਟਰਲਿੰਕਿੰਗ ਹੋ ਰਹੀ ਹੈ ਵਪਾਰ ਵਾਸਤੇ।
ਜੀ।
ਚਾਈਨਾ ਨੇ ਸਿਲਕ ਰੂਟ ਦੇ ਉੱਤੇ ਇੱਕ ਕਾਰਾਕੋਰਮ ਸੜਕ ਸ਼ੁਰੂ ਕੀਤੀ ਸੀ, ਉਹ ਕੱਢ ਕੇ ਉਹਨਾਂ ਨੇ ਪਾਕਿਸਤਾਨ ਨਾਲ ਜੋੜਤੀ ਕਰਾਚੀ ਤੱਕ, ਉਹ ਸੈਂਟਰਲ ਏਸ਼ੀਆ ਤੱਕ ਜਾ ਰਹੇ ਨੇ।
ਹੂੰ
ਇਸੇ ਤਰ੍ਹਾਂ ਜਿਹੜੇ ਭਾਰਤ ਦਾ ਕਾਰਪੋਰੇਟ ਅਦਾਰਾ ਹੈ, ਉਹਨਾਂ ਦੀ ਵੀ ਕੇਂਦਰ ਦੇ ਨਾਲ ਲੰਬੇ ਸਮੇਂ ਦੀ ਪਲੈਨਿੰਗ ਹੈ ਕਿ ਭਾਈ ਸਾਡੀਆਂ ਤੁਸੀਂ ਬੰਦਰਗਾਹਾਂ ਵੱਲ ਜਾਣਾ ਸਾਡਾ ਔਖਾ ਹੈ, ਸਾਨੂੰ ਸਿੱਧਾ ਤੁਸੀਂ ਜਿਹੜਾ ਉਹ ਲੈਂਡ ਰੂਟ ਦੇ ਦਿਓ।
ਹੂੰ
ਇਹ ਸੜਕਾਂ ਐਕਚੁਅਲੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਟਰਾਲਿਆਂ ਦੇ ਚੱਲਣ ਵਾਸਤੇ ਬਣਦੀਆਂ ਪਈਆਂ ਨੇ।
ਜੀ।
ਇੱਥੋਂ ਵਪਾਰ ਜਾਣਾ ਸਿੱਧਾ ਯੂਰਪ ਨੂੰ ਵਾਇਆ ਪਾਕਿਸਤਾਨ ਹੋ ਕੇ, ਪਾਕਿਸਤਾਨ ਤੋਂ ਫਿਰ ਇਹ ਮੱਧ ਏਸ਼ੀਆ ਨੂੰ, ਮੱਧ ਏਸ਼ੀਆ ਤੋਂ ਫਿਰ ਅੱਗੇ ਯੂਰਪ ਵਾਲੇ ਪਾਸੇ ਨੂੰ, ਫਿਰ ਯੂਰੇਸ਼ੀਆ, ਯੂਰੇਸ਼ੀਆ ਜਿਹੜਾ ਹੈਗਾ ਕੁਝ ਹਿੱਸਾ ਏਸ਼ੀਆ ਦਾ ਤੇ ਕੁਝ ਹਿੱਸਾ ਯੂਰਪ ਦਾ, ਜਿਹਦੇ ਵਿੱਚ ਯੂਕਰੇਨ ਵਾਲਾ ਇਲਾਕਾ, ਪੋਲੈਂਡ ਵਾਲਾ ਇਲਾਕਾ ਇਹ ਆ ਜਾਂਦਾ, ਸਰਬੀਆ ਵਾਲਾ ਇਲਾਕਾ ਆ ਜਾਂਦਾ।
ਹੂੰ ਹੂੰ
ਇਹ ਇਲਾਕਿਆਂ ਨੂੰ ਵਪਾਰ, ਇਹ ਵੱਡੇ ਅਦਾਰੇ ਨੇ, ਇਹ ਬਹੁਤ ਵੱਡੇ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਵਪਾਰ ਦੀਆਂ ਕੜੀਆਂ ਜੋੜਦੇ ਪਏ ਨੇ, ਲੇਕਿਨ ਨੁਕਸਾਨ ਜਿਹੜਾ ਉਹ ਛੋਟੇ ਕਿਸਾਨ ਦਾ ਹੋ ਰਿਹਾ, ਵੱਡਿਆਂ ਦਾ ਤੇ ਚਲੋ ਸਰ ਜਾਂਦਾ।
ਹੂੰ ਹੂੰ ਬਿਲਕੁਲ। ਹੂੰ
ਉਹੀ ਤੁਸੀਂ ਗੱਲ ਜਿਵੇਂ ਕੀਤੀ ਹੈ ਕਿ ਕਿਸੇ ਕਿਸੇ ਕਿਸਾਨ ਦੀ ਤਾਂ ਇੰਜ ਹੁੰਦਾ ਕਿ ਸਾਰੀ ਜ਼ਮੀਨ ਉਹ ਸੜਕ 'ਚ ਆ ਗਈ ਔਰ ਨਾਲ ਦੀ ਨਾਲ ਇੱਕ ਪਾਸੇ ਰਹਿ ਗਈ ਇੱਕ ਕਨਾਲ ਤੇ ਦੂਸਰੇ ਪਾਸੇ ਜਿਹੜਾ ਰਹਿ ਗਿਆ ਕੋਠਾ, ਕਿੱਥੇ ਜਾਊਗਾ ਉਹ?
ਹੂੰ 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 ਬਿਲਕੁਲ।
ਇਹਦੇ ਉੱਤੇ ਕੋਈ ਸਰਵੇ ਨਹੀਂ ਹੁੰਦਾ, ਕੋਈ ਉਹਨਾਂ ਦੀ ਸੁਣਦਾ ਨਹੀਂ ਹੈਗਾ।
ਹੂੰ
ਸਰਕਾਰ ਜਿੱਥੇ ਮਰਜ਼ੀ ਜਿਹੜੀ ਹੈ ਉਹ ਕਲੋਨੀ ਬਣਾ ਲੈਂਦੀ ਹੈ, ਸੜਕਾਂ ਬਣਾ ਲੈਂਦੀ ਹੈ, ਉਹਨਾਂ ਤੇ ਵਿਚਾਰਿਆਂ ਦੇ ਕੀ ਅਸਰ ਹੁੰਦਾ ਕੋਈ ਨਹੀਂ ਸੁਣਦਾ। ਜਦੋਂ ਐਜੀਟੇਸ਼ਨ ਹੁੰਦੀ, ਗੱਲ ਚੱਲਦੀ ਹੈ, ਫੇਰ ਗੱਲ ਜਿਹੜੀ ਆ ਉਹ ਵਿੱਚੇ ਰਹਿ ਜਾਂਦੀ ਆ।
ਜੀ।
ਔਰ ਹੁਣ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਕ ਨਵੀਂ ਸੜਕ ਜਿਹੜੀ ਨਿਕਲਦੀ ਪਈ ਆ ਮੋਹਾਲੀ ਏਅਰਪੋਰਟ ਤੋਂ ਸਿੱਧੀ ਬਰਨਾਲੇ ਤੱਕ ਜਾਣੀ ਆ, ਬਠਿੰਡੇ ਅੱਗੇ ਬਠਿੰਡੇ ਵਾਲੇ ਹਾਈਵੇ ਨੂੰ ਜੁੜਨੀ ਆ ਉਹ ਜਾ ਕੇ।
ਹੂੰ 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 ਹੂੰ
ਉਹ ਪਤਾ ਲੱਗਿਆ ਕਿ ਉਹਦੀ ਸਰਵਿਸ ਲੇਨ ਹੀ ਨਹੀਂ ਬਣਾ ਰਹੇ।
ਜੀ।
ਉਹਦਾ ਮਤਲਬ ਇਹ ਆ ਕਿ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਉਹਨਾਂ ਉੱਤੇ ਜਾਣ ਦਾ ਕੋਈ ਥਾਂ ਨਹੀਂ ਮਿਲਣਾ, ਰਾਹ ਨਹੀਂ ਮਿਲਣਾ। ਔਰ ਇੱਥੇ ਇੱਕ ਮੈਂ ਵੱਡੀ ਗੱਲ ਤੁਹਾਨੂੰ ਦੱਸ ਦਿਆਂ, ਸਾਡੀਆਂ ਸਰਕਾਰਾਂ ਨੂੰ ਹੁਣੇ ਨੋਟਿਸ ਲੈਣਾ ਚਾਹੀਦਾ ਹੈ। ਬਹੁਤ ਸਾਰੀਆਂ ਸੜਕਾਂ ਮਿਸ ਪਲੈਨਿੰਗ ਕਰਕੇ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ। ਇੱਕ ਐਗਜ਼ਾਮਪਲ ਤੁਸੀਂ ਪਟਿਆਲੇ ਦੀ ਸੀ, ਮੈਂ ਪਟਿਆਲੇ ਦੀ ਦੇਣਾ ਤੁਹਾਨੂੰ।
ਜੀ।
ਬੱਸ ਸਟੈਂਡ ਦੇ ਕੋਲ ਜਿਹੜਾ ਫਲਾਈਓਵਰ ਬਣਿਆ, ਜਿਹਨੂੰ ਸਦਰਨ ਫਲਾਈ ਕਹਿੰਦੇ, ਅਸੀਂ ਰਾਜਪੁਰੇ ਤੋਂ ਜਾ ਕੇ ਸੰਗਰੂਰ ਨੂੰ ਜਾਣਾ ਹੋਵੇ ਫਿਰ ਅਸੀਂ ਖੱਬੇ ਹੱਥ ਹੋ ਕੇ ਲੰਘ ਜਾਂਦੇ ਹਾਂ।
ਹੂੰ ਹੂੰ
ਉਹ ਐਸਾ ਇਹਨਾਂ ਨੇ ਐਲੀਵੇਟਡ ਰੋਡ ਬਣਾ ਕੇ ਅਰਬਨ ਸਟੇਟ ਵਾਲਿਆਂ ਦਾ ਜੀਣਾ ਦੁੱਭਰ ਕਰ ਦਿੱਤਾ। ਹੁਣ ਜਿਹੜੇ ਫੇਜ਼ ਟੂ ਵਾਲਿਆਂ ਨੂੰ ਘੁੰਮ ਕੇ ਪਟਿਆਲੇ ਜਾਣਾ ਪੈਂਦਾ ਔਰ ਉੱਤੋਂ ਦੀ ਕੀ ਤੁਸੀਂ ਅਰਬਨ ਸਟੇਟ ਫੇਜ਼ ਟੂ ਵਾਲਿਆਂ ਨੂੰ ਥੱਲਿਓਂ ਦੀ ਇੱਕ ਰਸਤਾ ਦੇ ਦਿੰਦੇ ਤਾਂ ਕਿ ਉਹ ਸਿੱਧਾ ਪਟਿਆਲੇ ਜਾਂਦੇ?
ਬਿਲਕੁਲ।
ਇਸੇ ਤਰ੍ਹਾਂ ਜਿਹੜੀ ਪਟਿਆਲੇ ਤੋਂ ਸੜਕ ਨਵੇਂ ਬੱਸ ਸਟੈਂਡ ਦੇ ਅੱਗੋਂ ਟ੍ਰੈਫਿਕ ਲੰਘਦੀ ਹੈ, ਉਹ ਸਾਰੀ ਅਰਬਨ ਸਟੇਟ ਦੇ ਵਿੱਚ ਵਾੜ ਦਿੱਤੀ ਹੋਈ ਹੈ।
ਹਾਂਜੀ।
ਕਿਉਂ ਨਹੀਂ ਉੱਥੋਂ ਫਲਾਈਓਵਰ ਚੁੱਕ ਕੇ ਸਿੱਧਾ ਤੁਸੀਂ ਦੇ ਦਿੱਤਾ?
ਹੂੰ
ਤਾਂ ਇਸ ਤਰ੍ਹਾਂ ਦੀਆਂ ਹੋਰ ਵੀ ਬੜੀਆਂ ਪ੍ਰੋਬਲਮ ਨੇ, ਇੱਥੇ ਹੀ ਨਹੀਂ ਇਕੱਲੀਆਂ ਹੈਗੀਆਂ।
ਬਿਲਕੁਲ।
ਮੈਂ ਇੱਥੇ ਯਾਦ ਕਰਾਉਣਾ ਚਾਹੂੰਗਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਬਹਾਦਰਗੜ੍ਹ, ਉੱਥੇ ਜਿਹੜੀ ਆ ਉਹ ਕੋਈ ਵੀ ਰਸਤਾ ਨਹੀਂ ਸੀ ਦਿੱਤਾ ਗਿਆ ਔਰ ਉਸ ਵਕਤ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਦੇ ਬੇਟੇ ਹਰਿੰਦਰਪਾਲ ਚੰਦੂ ਮਾਜਰਾ, ਜੋ ਕਿ ਡਕਾਲੇ ਤੋਂ ਐਮ ਐਲ ਏ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਤੇ ਉਹ ਫਿਰ ਜਾ ਕੇ ਸੈਂਟਰ ਦੇ ਵਿੱਚ ਗਡਕਰੀ ਸਾਹਿਬ ਨੂੰ ਮਿਲੇ ਔਰ ਗਡਕਰੀ ਸਾਹਿਬ ਨੇ ਉਹਨਾਂ ਦੀ ਗੱਲ ਮੰਨੀ ਔਰ ਉਹ ਰਸਤਾ ਰੋਕ ਕੇ ਉੱਥੇ ਰਸਤਾ ਬਣਾਇਆ ਗਿਆ।
ਹਾਂਜੀ। ਹੂੰ ਹੂੰ ਜੀ।
ਇਸ ਤਰ੍ਹਾਂ ਦੇ ਰਸਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਨੂੰ, ਕਿਸਾਨਾਂ ਨੂੰ, ਕਸਬਿਆਂ ਨੂੰ, ਡੇਰਿਆਂ ਵਾਲਿਆਂ ਨੂੰ ਲੋੜ ਹੈ। ਉਹਦਾ ਸਰਵੇ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇੱਕ ਪ੍ਰੋਜੈਕਟ ਬਣਾ ਕੇ ਕੇਂਦਰ ਨੂੰ ਭੇਜੇ, ਭਾਈ ਇੱਥੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ।
ਹੂੰ ਬਿਲਕੁਲ।
ਹੁਣ ਗੱਲ ਹੈਗੀ ਹੈ ਕਿ ਜਿਹੜੀ ਖੇਤੀਬਾੜੀ ਦੇ ਥੱਲੇ ਜ਼ਮੀਨ ਆ ਰਹੀ ਹੈ, ਇਹਨੂੰ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਇਹ ਸਾਡਾ ਸੰਵਿਧਾਨ ਕਹਿੰਦਾ ਕਿ ਜਨ ਹਿੱਤ ਦੇ ਲਈ, ਪਬਲਿਕ ਇੰਟਰਸਟ ਦੇ ਲਈ ਸਰਕਾਰ ਕੋਈ ਵੀ ਜ਼ਮੀਨ ਲੈ ਸਕਦੀ ਹੈ।
ਹੂੰ
ਔਰ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਖੇਤੀ ਕਿੱਥੇ ਹੋਊਗੀ, ਖੇਤੀ ਦੇ ਬਥੇਰੇ ਢੰਗ ਆ।
ਹੂੰ
ਸਾਡੇ ਕਿਸਾਨ ਤਾਂ ਹੁਣ ਬਾਹਰਲੇ ਮੁਲਕਾਂ 'ਚ ਜਾ ਕੇ, ਇੱਥੇ ਆਸਟ੍ਰੇਲੀਆ ਦੇ ਵਿੱਚ ਚਰਨਾਮਾ ਸਿੰਘ ਹੋਣੀ ਉੱਨੀ ਸੌ ਪਚਾਸੀ ਦੇ ਆ ਕੇ ਬੈਠੇ ਹੋਏ ਆ, ਬੜੀ ਵਧੀਆ ਖੇਤੀ ਕਰਦੇ ਆ।
ਹੂੰ
ਗਰੇਵਾਲ ਪਰਿਵਾਰ ਇੱਥੇ ਬੜੇ ਬੈਠੇ ਹੋਏ ਆ ਆ ਕੇ ਰਸ਼ੀਆ ਦੇ ਵਿੱਚ, ਬਾਹਰਲੇ, ਤੁਸੀਂ ਹੈਰਾਨ ਹੋਵੋਗੇ, ਇਥੋਪੀਆ ਦੇ ਵਿੱਚ, ਕੀਨੀਆ ਦੇ ਵਿੱਚ ਜਾ ਕੇ ਸਾਡੇ ਪੰਜਾਬ ਇੱਥੋਂ ਟਰੈਕਟਰ ਲੈ ਜਾਂਦੇ ਆ, ਲੇਬਰ ਲੈ ਜਾਂਦੇ, ਟਰਾਲੀਆਂ ਲਿਜਾ ਰਹੇ ਨੇ ਬਾਹਰਲੇ ਮੁਲਕਾਂ 'ਚ।
ਹੂੰ
ਸਾਡੇ ਕੋਲ ਪੰਜਾਬੀਆਂ ਨੇ ਜਿੱਥੇ ਜਾਣਾ ਖੇਤੀ ਦਾ ਪ੍ਰਬੰਧ ਕਰ ਲੈਣਾ, ਵਿਕਾਸ ਹੋਣਾ।
ਬਿਲਕੁਲ।
ਪਰ ਜਿਹੜੀ ਗੱਲ ਹੈ ਉਹ ਇਸ ਪਾਸੇ ਹੋਣੀ ਚਾਹੀਦੀ ਕਿ ਕਿਸਾਨਾਂ ਨੂੰ ਜਿੱਥੇ ਵਿਕਾਸ ਹੁੰਦਾ ਹੈ ਉਸ ਥਾਂ ਦੇ ਉੱਤੇ ਉਹਨਾਂ ਨੂੰ ਮੁਆਵਜ਼ਾ ਸਹੀ ਮਿਲਣਾ ਚਾਹੀਦਾ ਤਾਂ ਕਿ ਉਹ ਆਪਣੇ ਪਰਿਵਾਰਾਂ ਨੂੰ ਅੱਗੇ ਜਾ ਕੇ ਐਸਟੈਬਲਿਸ਼ ਕਰ ਸਕਣ।
ਹੂੰ ਜੀ।
ਔਰ ਸਾਨੂੰ ਹੁਣ ਭਵਿੱਖ ਦੇ ਵਿੱਚ ਹੋਰੀਜੈਂਟਲ ਡਿਵੈਲਪਮੈਂਟ, ਭਾਵ ਕਿ ਸ਼ਹਿਰ ਤੋਂ ਬਾਹਰ ਕਲੋਨੀ ਬਣਾ ਲਈ, ਫਿਰ ਅਗਲੇ ਪਾਸੇ ਕਲੋਨੀ ਬਣਾ ਲਈ, ਇੱਧਰ ਦੀ ਲੋੜ ਨਹੀਂ ਹੈਗੀ।
ਹੂੰ
ਸਾਨੂੰ ਹੁਣ ਵਰਟੀਕਲ, ਭਾਵ ਕਿ ਹੁਣ ਸਾਨੂੰ ਫਲੈਟਾਂ ਦੇ ਵਿੱਚ ਆਉਣ ਦੀ ਲੋੜ ਹੈਗੀ ਹੈ।
ਹੂੰ
ਵੱਡੇ ਉੱਚੇ ਫਲੈਟ ਬਣਨੇ ਚਾਹੀਦੇ ਆ ਤਾਂ ਕਿ ਅਸੀਂ ਆਪਣੀ ਜ਼ਮੀਨ ਨੂੰ ਬਚਾ ਸਕੀਏ। ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਸਖਤ ਜਿਹੜੀ ਆ ਲੋੜ ਹੈਗੀ ਆ ਇਸ ਵਕਤ।
ਬਿਲਕੁਲ ਬਿਲਕੁਲ ਵੜੈਚ ਸਾਹਿਬ, ਕੁਝ ਅੰਕੜੇ ਵੀ ਨੇ ਜਿਹੜੇ ਅਖਬਾਰ ਦੇ ਵਿੱਚ ਨਸ਼ਰ ਨੇ, ਉਹਨਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖੇਤੀ ਹੇਠ ਜਿਹੜਾ ਰਕਬਾ ਸੀਗਾ ਉਹ ਬਿਆਲੀ ਪੁਆਇੰਟ ਤਿੰਨ ਅੱਠ ਲੱਖ ਹੈਕਟੇਅਰ ਸੀਗਾ, ਯਾਨੀ ਕਿ ਸਾਢੇ ਬਿਆਲੀ ਲੱਖ ਦੇ ਨੇੜੇ ਜਿਹੜਾ ਪਹੁੰਚ ਜਾਂਦਾ ਹੈ, ਤੇ ਹੁਣ ਘਟ ਕੇ ਬਿਆਲੀ ਪੁਆਇੰਟ ਛੱਬੀ ਲੱਖ ਰਹਿ ਗਿਆ, ਯਾਨੀ ਕਿ ਸਿੱਧਾ ਅੰਦਾਜ਼ਾ ਇਹ ਹੈ ਕਿ ਤੀਹ ਹਜ਼ਾਰ ਏਕੜ ਦੀ ਕਮੀ ਆ ਚੁੱਕੀ ਹੈ ਇਸ ਰਕਬੇ ਦੇ ਵਿੱਚ, ਜਿਹੜਾ ਸ਼ਹਿਰੀਕਰਨ ਦੀ ਭੇਟ ਚੜ ਗਿਆ, ਹਾਈਵੇਜ਼ ਦੀ ਭੇਟ ਚੜ ਗਿਆ।
ਜੀ।
ਤੇ ਇੱਕ ਜਿਹੜੇ ਬਿਆਨ ਵੀ ਲੱਗਿਆ ਹੋਇਆ ਉਹਨਾਂ ਦਾ। ਡਾਕਟਰ ਸੁਖਪਾਲ ਸਿੰਘ ਨੇ, ਪੰਜਾਬ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਨੇ, ਉਹ ਕਹਿੰਦੇ ਨੇ ਜੀ ਇਸ ਜਿਹੜਾ ਰੁਝਾਨ ਆ ਉਹ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਸ਼ਹਿਰੀਕਰਨ ਵੱਲ ਲੋਕ ਵਧ ਰਹੇ ਨੇ। ਉਹਨਾਂ ਤੇ ਇਹ ਕਹਿ ਦਿੱਤਾ ਹੈ ਬਿਆਨ ਦੇ ਮੁਤਾਬਕ, ਕਹਿੰਦੇ ਜਿਵੇਂ ਜਿਵੇਂ ਪਿੰਡਾਂ ਦੇ ਲੋਕ ਸ਼ਹਿਰਾਂ ਵੱਲ ਵਧ ਰਹੇ ਨੇ ਤਾਂ ਉਹਦੇ ਨਾਲ ਸ਼ਹਿਰਾਂ ਦਾ ਪਸਾਰ ਜ਼ਿਆਦਾ ਹੋ ਰਿਹਾ ਹੈ। ਉਹਨਾਂ ਦੇ ਪ੍ਰਵਾਸ ਨੂੰ ਵੀ ਉਹਨਾਂ ਨੇ ਕਾਰਨ ਦੱਸ ਦਿੱਤਾ ਹੈ ਕਿ ਪਿੰਡਾਂ ਵਾਲੇ ਵੀ ਨਹੀਂ ਚਾਹੁੰਦੇ ਹੁਣ ਪਿੰਡਾਂ ਦੇ ਵਿੱਚ ਰਹਿਣਾ, ਉਹ ਵੀ ਸ਼ਹਿਰਾਂ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਪਰ ਕਹਿੰਦੇ ਜਿਹੜਾ ਰੁਝਾਨ ਹੈ ਉਹ ਸ਼ਹਿਰੀਕਰਨ ਦੀ ਜਿਹੜੀ ਰਫ਼ਤਾਰ ਆ ਉਹਨੂੰ ਠੱਲ ਜ਼ਰੂਰ ਪੈਣੀ ਚਾਹੀਦੀ ਹੈ ਤਾਂ ਜੋ ਖੇਤੀ ਵਾਲੇ ਰਕਬੇ ਨੂੰ ਬਚਾਇਆ ਜਾ ਸਕੇ। ਜੀ,
ਸਾਡੇ ਮਹਾਤਮਾ ਗਾਂਧੀ ਜੀ ਨੇ ਇਹ ਗੱਲ ਕਹੀ ਸੀ ਕਿ ਜਿੰਨਾ ਚਿਰ ਪਿੰਡਾਂ ਦਾ ਵਿਕਾਸ ਨਹੀਂ ਨਾ ਹੁੰਦਾ, ਓਨਾ ਚਿਰ ਤੁਸੀਂ ਵਿਕਾਸ ਨੂੰ ਵਿਕਾਸ ਨਹੀਂ ਕਹਿ ਸਕਦੇ।
ਹੂੰ ਜੀ।
ਸੋ ਲੋਕਾਂ ਨੂੰ ਪਿੰਡਾਂ ਵਿੱਚ ਸਹੂਲਤਾਂ ਉਹ ਦਿਓ ਜਿਹੜੀਆਂ ਸ਼ਹਿਰਾਂ ਵਿੱਚ ਮਿਲਦੀਆਂ ਪਈਆਂ ਨੇ।
ਹੂੰ
ਪਿੰਡਾਂ ਵਿੱਚ ਸੀਵਰੇਜ ਹੀ ਨਹੀਂ ਹੈਗਾ, ਸੜਕਾਂ ਟੁੱਟੀਆਂ ਪਈਆਂ ਨੇ, ਫਿਰਨੀਆਂ ਦਾ ਬੁਰਾ ਹਾਲ ਹੈ, ਹਸਪੀਟਲਸ ਦਾ ਬੁਰਾ ਹਾਲ ਹੈ।
ਬਿਲਕੁਲ
ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ, ਮੈਂ ਇੱਥੇ ਸਪੈਸ਼ਲ ਤੌਰ ਤੇ ਜਦੋਂ ਆਸਟ੍ਰੇਲੀਆ ਆਇਆ ਤਾਂ ਮੈਂ ਆਪਣੇ ਬੱਚਿਆਂ ਨੂੰ ਕਿਹਾ, ਦੋਸਤਾਂ ਨੂੰ ਕਿਹਾ, ਯਾਰ ਮੈਂ ਨਾ ਸ਼ਹਿਰ ਨਹੀਂ ਵੇਖਣਾ ਚਾਹੁੰਦਾ, ਮੈਨੂੰ ਪਿੰਡ ਵਿਖਾ ਕੇ ਲਿਆਓ।
ਜੀ। ਹੂੰ ਹੂੰ
ਤੁਸੀਂ ਹੈਰਾਨ ਹੋਵੋਗੇ, ਮੈਂ ਇੱਥੋਂ ਕੋਈ ਚਾਲੀ ਕਿਲੋਮੀਟਰ ਦੂਰ ਕਿੰਗਸ ਲੇਕ ਪਿੰਡ ਹੈ, ਉੱਥੇ ਚਰਨਾਮਤ ਸਿੰਘ ਰਹਿੰਦੇ ਨੇ ਸਾਡੇ ਕਿਸਾਨ, ਉੱਥੇ ਗਿਆ।
ਹੂੰ
ਉੱਥੇ ਪਿੰਡ ਤੱਕ ਜਿਹੜੀਆਂ ਨੇ ਨਾ, ਤੁਸੀਂ ਹੈਰਾਨ ਹੋਵੋਗੇ, ਸੜਕਾਂ ਦੇ ਉੱਤੇ ਜਿਹੜੀਆਂ ਨੇ ਉਹ ਲਾਈਨਸ ਲੱਗੀਆਂ ਹੋਈਆਂ ਨੇ ਟ੍ਰੈਫਿਕ ਵਾਲੀਆਂ, ਡਿਵਾਈਡਰ ਲੱਗੇ ਹੋਏ ਆ, ਮੋੜ ਵਾਸਤੇ ਲੱਗਿਆ, ਲਾਈਟਾਂ ਲੱਗੀਆਂ ਹੋਈਆਂ ਨੇ।
ਹੂੰ
ਔਰ ਪਿੰਡ ਦੇ ਵਿੱਚ ਉਹਨਾਂ ਨੇ ਜਿਹੜੀ ਕਾਮਨ ਕਮਿਊਨਿਟੀ ਏਰੀਆ, ਉੱਥੇ ਬਾਥਰੂਮ ਇੰਨੇ ਖੂਬਸੂਰਤ ਬਾਥਰੂਮ ਬਣਾਏ ਹੋਏ, ਹੈਂਡੀਕੈਪਸ ਵਾਸਤੇ ਵੱਖਰੇ, ਬੱਚਿਆਂ ਵਾਸਤੇ ਵੱਖਰੇ, ਮੇਲ ਫੀਮੇਲ ਵਾਸਤੇ ਵੱਖਰੇ ਔਰ ਸਾਫ ਸੁਥਰੇ।
ਹੂੰ ਹੂੰ
ਤੁਸੀਂ ਹੈਰਾਨ ਹੈਰਾਨ ਹੋਵੋਗੇ ਤੁਸੀਂ ਉਹ। ਔਰ ਉੱਥੇ ਗੈਸ ਪਹੁੰਚ ਵੀ ਕੀਤੀ ਗਈ ਹੈ, ਉੱਥੇ ਬਹੁਤ ਵਧੀਆ ਬੈਠਣ ਦਾ ਪ੍ਰਬੰਧ ਹੈ।
ਜੀ ਹੂੰ
ਔਰ ਉੱਥੇ ਜਿਹੜੇ ਪੁਰਾਣੇ ਘਰ ਨੇ ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ, ਤੁਸੀਂ ਹੈਰਾਨ ਹੋਵੋਗੇ, ਉਸ ਪਿੰਡ ਦੇ ਵਿੱਚ ਜ਼ਮੀਨ ਮਹਿੰਗੀ ਹੈ ਮੈਲਬੌਰਨ ਦੇ ਨਾਲੋਂ।
ਹੂੰ ਜੀ
ਕਿਉਂ ਨਹੀਂ ਸਾਡੀਆਂ ਸਰਕਾਰਾਂ ਪਿੰਡਾਂ ਦੇ ਵਿੱਚ ਉਹ ਸਹੂਲਤਾਂ ਦਿੰਦੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਹੈ, ਤਾਂ ਕਿ ਪਿੰਡਾਂ ਦੇ ਲੋਕਾਂ ਨੂੰ ਜਿੱਥੇ ਡਿਵੈਲਪਮੈਂਟ ਹੋਵੇ, ਰੁਜ਼ਗਾਰ ਮਿਲੇਗਾ, ਉੱਥੇ ਸਹੂਲਤਾਂ ਮਿਲਣਗੀਆਂ।
ਬਿਲਕੁਲ
ਕਿਉਂ ਨਹੀਂ ਸਾਡੇ ਪੇਂਡੂ ਸਿਸਟਮ ਨੂੰ ਜਿਹੜਾ ਉਹ ਪੱਕਾ ਕੀਤਾ ਜਾਂਦਾ ਕਿ ਛੱਪੜ ਜਿਹੜੇ ਆ ਉਹਨਾਂ ਦੀ ਸੰਭਾਲ ਹੋ ਜਾਵੇ, ਫਿਰਨੀਆਂ ਵਧੀਆ ਹੋ ਜਾਣ, ਗਲੀਆਂ ਪੱਕੀਆਂ ਹੋ ਜਾਣ, ਪੰਜ ਪੰਜ ਛੇ ਛੇ ਪਿੰਡਾਂ ਦੇ ਜਿਹੜੇ ਆ ਉਹ ਸੀਵਰੇਜ ਪਲਾਂਟ ਬਣਾ ਦਿੱਤੇ ਜਾਣ, ਕਮਿਊਨਿਟੀ ਹਾਲ ਬਣਾ ਦਿੱਤੇ ਜਾਣ ਔਰ ਫੰਡ ਉਧਰ ਦਿੱਤਾ ਜਾਵੇ।
ਹੂੰ ਹੂੰ ਜੀ ਹੂੰ
ਪਰ ਸ਼ਹਿਰਾਂ ਵੱਲ ਜ਼ੋਰ ਦਿੱਤਾ ਜਾਂਦਾ ਹੈ ਕਿ ਫਲਾਣੇ ਸ਼ਹਿਰ ਨੂੰ ਇੰਨਾ ਦਿੱਤਾ ਜਾਂਦਾ। ਕੇਂਦਰ ਸਰਕਾਰ ਨੇ ਸਮਾਰਟ ਸਿਟੀ ਦੀ ਗੱਲ ਕੀਤੀ ਸੀਗੀ, ਸਮਾਰਟ ਪਿੰਡਾਂ ਦੀ ਵੀ ਗੱਲ ਹੋਣੀ ਚਾਹੀਦੀ ਹੈ ਕਿ ਸਮਾਰਟ ਵਿਲੇਜ ਕਿਵੇਂ ਬਣਾਉਣਾ ਹੈਗਾ।
ਜੀ ਹੂੰ ਬਿਲਕੁਲ
ਸਾਨੂੰ ਅਕਲ ਸਿੱਖਣੀ ਚਾਹੀਦੀ ਹੈ ਦੂਸਰੇ ਸੂਬਿਆਂ ਤੋਂ, ਦੂਸਰੇ ਰਾਜਾਂ ਤੋਂ।
ਜੀ ਹੂੰ
ਲੋਕੀ ਪਿੰਡਾਂ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਹੈਗੇ। ਸੋ ਇਸ ਕਰਕੇ ਪਿੰਡਾਂ ਦਾ ਵਿਕਾਸ ਕਰਨਾ ਬੜਾ ਜ਼ਰੂਰੀ ਹੈ ਤਾਂ ਕਿ ਸ਼ਹਿਰਾਂ ਤੇ ਵੱਧ ਰਿਹਾ ਬੋਝ ਜਿਹੜਾ ਉਹ ਘਟੇ, ਕਿਉਂਕਿ ਜਦੋਂ ਆਬਾਦੀ ਉੱਥੇ ਜਾਂਦੀ ਹੈ ਤਾਂ ਜਿਹੜਾ ਇਨਫਰਾਸਟ੍ਰਕਚਰ ਹੈ, ਸੜਕਾਂ ਨੇ ਉੱਥੋਂ ਦੀਆਂ, ਹਸਪੀਟਲ ਹੈ ਉੱਥੋਂ ਦੀ, ਮਾਲਸ ਨੇ ਉੱਥੋਂ ਦੇ, ਬਾਕੀ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਪੈ ਜਾਂਦਾ, ਫਿਰ ਉੱਥੇ ਪੋਲਿਊਸ਼ਨ ਹੋ ਜਾਂਦਾ ਹੈ, ਫਿਰ ਉੱਥੇ ਕੰਜੈਕਸ਼ਨ ਹੋ ਜਾਂਦੀ ਹੈ, ਕੰਜੈਸ਼ਨ ਹੁੰਦੀ ਹੈ, ਟ੍ਰੈਫਿਕ ਜਾਮ ਹੁੰਦੇ ਆ, ਸਕੂਲ ਵੱਧਦੇ ਨੇ, ਉਹ ਸਕੂਲਾਂ ਵਾਲੇ ਵੱਖਰੇ ਲੁੱਟਦੇ ਪਏ ਆ।
ਬਿਲਕੁਲ ਹੂੰ ਹੂੰ ਜੀ ਹੂੰ
ਸਰਕਾਰਾਂ ਨੂੰ ਕੰਟਰੋਲ ਕਰਨ ਦੀ ਲੋੜ ਹੈ। ਪਿੰਡਾਂ ਦੇ ਵਿਕਾਸ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸ਼ਮਸ਼ਾਨ ਘਾਟ ਲਈ ਪੈਸੇ ਦੇ ਦਿੱਤੇ ਹਾਂਜੀ, ਤੁਸੀਂ ਕਦੇ ਸੰਗਤ ਦਰਸ਼ਨ ਕਰ ਲਿਆ ਤੇ ਕਦੇ ਤੁਸੀਂ ਉੱਥੇ ਖੜੇ ਹੋ ਕੇ ਚੈੱਕ ਵੰਡ ਦਿੱਤੇ ਜੀ, ਆਹ ਲਓ ਜੀ।
ਜੀ,
ਪਿੰਡਾਂ ਦਾ ਵਿਕਾਸ ਦਿਸਣਾ ਵੀ ਚਾਹੀਦਾ ਸਾਨੂੰ।
ਜੀ ਬਿਲਕੁਲ ਜੀ ਬਿਲਕੁਲ। ਤੇ ਵੜੈਚ ਸਾਹਿਬ, ਕੁਝ ਸ਼ਹਿਰ ਨੇ ਜੀ, ਪਟਿਆਲਾ, ਜਲੰਧਰ, ਲੁਧਿਆਣਾ, ਬਠਿੰਡਾ, ਇਹਨਾਂ ਦਾ ਕਾਫੀ ਵਿਸਥਾਰ ਹੋ ਗਿਆ, ਪਤਾ ਹੀ ਨਹੀਂ ਲੱਗਦਾ ਕਿ ਕਸਬਿਆਂ ਨਾਲੋਂ, ਛੋਟੇ ਪਿੰਡਾਂ ਨਾਲੋਂ ਕਦੋਂ ਇਹ ਜੁੜ ਜਾਂਦੇ ਨੇ ਤੇ ਤੁਹਾਨੂੰ ਰਾਹ ਦਾ ਹੀ ਨਹੀਂ ਪਤਾ ਲੱਗਦਾ ਕਿ ਕਦੋਂ ਤੁਸੀਂ ਕਿੱਥੇ ਪਹੁੰਚ ਜਾਂਦੇ ਹੋ। ਤੁਹਾਨੂੰ ਲੱਗਦਾ ਹੈ ਕਿ ਇੱਕ ਤੁਸੀਂ ਮਾਰਕੀਟ ਦੇ ਵਿੱਚ ਹੀ ਚੱਲਦੇ ਹੋਏ ਨਜ਼ਰ ਆ ਰਹੇ ਹੋ। ਸੋ ਵੜੈਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਸ ਮੁੱਦੇ ਦੇ ਉੱਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਵਾਸਤੇ।
ਬਹੁਤ ਬਹੁਤ ਧੰਨਵਾਦ।
ਸੋ ਮੁੱਦਾ ਕਾਫੀ ਗੰਭੀਰ ਹੈ, ਚਿੰਤਾ ਦਾ ਵਿਸ਼ਾ ਵੀ ਹੈ ਕਿ ਖੇਤੀ ਕਿੱਥੇ ਹੋਵੇਗੀ, ਇਹਦੇ ਵਾਸਤੇ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਹੈ। ਹਾਲਾਂਕਿ ਵਿਕਾਸ ਨੂੰ ਨਹੀਂ ਰੋਕਿਆ ਜਾ ਸਕਦਾ ਜਿਸ ਤਰ੍ਹਾਂ ਵੜੈਚ ਸਾਹਿਬ ਨੇ ਕਹਿ ਦਿੱਤਾ ਹੈ, ਪਰ ਇਹਦੇ ਬਾਵਜੂਦ ਕੁਝ ਨਾ ਕੁਝ ਦਾ ਹੱਲ ਜ਼ਰੂਰ ਹੋਣਾ ਚਾਹੀਦਾ। ਜ਼ਮੀਨਾਂ ਦਾ ਕੋਈ ਨਾ ਕੋਈ ਤਬਾਦਲਾ ਇੱਧਰੋਂ ਉੱਧਰ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਖੇਤੀ ਦਾ ਜਿਹੜਾ ਸੈਕਟਰ ਆ ਉਹ ਬਚਿਆ ਰਹੇ, ਕਿਉਂਕਿ ਪੰਜਾਬ ਨੂੰ ਅਨਾਜ ਦਾ ਕਟੋਰਾ ਵੀ ਕਿਹਾ ਜਾਂਦਾ ਹੈ, ਦੇਸ਼ ਦੇ ਅਨਾਜ ਦਾ ਕਟੋਰਾ ਕਿਹਾ ਜਾਂਦਾ ਵੀ ਇਹੀ ਹੈ ਜਿਹੜਾ ਫੂਡ ਬਾਉਲ ਆ ਜਿਹਦੇ ਵਿੱਚ ਸਭ ਤੋਂ ਵੱਧ ਅਨਾਜ ਦੀ ਪੈਦਾਵਾਰ ਹੁੰਦੀ ਹੈ। ਪਰ ਹੁਣ ਪੰਜਾਬ ਦੇ ਵਿੱਚ ਜਿਹੜੇ ਜ਼ਮੀਨਾਂ ਘਟ ਰਹੀਆਂ ਨੇ ਖੇਤੀ ਵਾਲੀਆਂ, ਤਾਂ ਚਿੰਤਾ ਜ਼ਰੂਰ ਹੈ। ਸਰਕਾਰਾਂ ਨੂੰ, ਵੱਖ-ਵੱਖ ਪਾਰਟੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਆਮ ਲੋਕਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਇਹਦੇ ਵਾਸਤੇ ਕੋਈ ਨਾ ਕੋਈ ਚਿੰਤਨ ਜ਼ਰੂਰ ਕਰਨਾ ਚਾਹੀਦਾ ਹੈ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।